ਅਲੀਸ਼ੇਰ ਕੱਪੜੇ ਵਾਲੇ, ਥਾਣਾ ਰੋਡ ਭਿੱਖੀ। ਅੱਜ ਲੈ ਕੇ ਆਏ ਜੀ ਆਪਾਂ ਪਿਓਰ ਦੇ ਸ਼ੋਲ, ਨਵਾਂ ਚਾਰਟ, ਨਵਾਂ ਡਿਜ਼ਾਈਨ। ਸਭ ਤੋਂ ਪਹਿਲਾਂ ਤਾਂ ਰੰਗ ਚੈੱਕ ਕਰ ਲਓ ਜੀ, ਤਿੰਨੇ ਰੰਗ ਹੀ ਬੜੇ ਸੋਹਣੇ ਨੇ। ਬਹੁਤ ਹੀ ਬਰੀਕ ਡਿਜ਼ਾਈਨ ਹੈ ਜੀ, ਬਹੁਤ ਲਾਈਟ ਵੇਟ ਸ਼ੋਲ ਹੈ। ਤੁਹਾਨੂੰ ਖੋਲ ਕੇ ਚੈੱਕ ਕਰਾਵਾਂਗੇ, ਪਹਿਲਾਂ ਤਿੰਨੇ ਰੰਗ ਤੁਸੀਂ ਚੈੱਕ ਕਰ ਲਓ ਜੀ। ਉਹ ਰੇਟ ਰਹੂ ਬੜਾ ਜਾਇਜ਼, ਲਾਸਟ ਦੇ ਰੇਟ ਤੁਹਾਨੂੰ ਸ਼ੋਅ ਕਰਾਂਗੇ, ਮੈਂਸ਼ਨ ਕਰਾਂਗੇ ਜੀ ਆਪਾਂ। ਬੜਾ ਜਾਇਜ਼ ਰੇਟ ਹੈ, ਲਾਈਟ ਵੇਟ ਸ਼ੋਲ ਹੈ। ਹੁਣ ਤੁਹਾਨੂੰ ਖੋਲ ਕੇ ਚੈੱਕ ਕਰਾਉਂਦੇ ਜੀ ਆਪਾਂ, ਡਿਜ਼ਾਈਨ ਚੈੱਕ ਕਰ ਲਓ, ਬੜਾ ਅਲਟੀਮੇਟ ਡਿਜ਼ਾਈਨ ਹੈ। ਲਾਈਟ ਵੇਟ ਦੇ ਵਿੱਚ ਸਾਰਾ ਬਰੀਕ ਵਿੱਚ ਵਰਕ ਕੀਤਾ ਹੋਇਆ ਜੀ, ਮਤਲਬ ਕਿ ਲਓ ਜੀ ਤੁਹਾਨੂੰ ਚੈੱਕ ਕਰਾਉਂਦੇ ਆਪਾਂ ਪੁੱਠਾ ਕਰਕੇ ਤਾਂ ਵਰਕ ਚੈੱਕ ਕਰ ਲਓ, ਸਾਰਾ ਕਾਨੀ ਦਾ ਵਰਕ ਕੀਤਾ ਹੋਇਆ। ਸ਼ਾਲ ਬਹੁਤ ਜ਼ਿਆਦਾ ਸੋਹਣਾ ਜੀ, ਰੰਗ ਤਿੰਨੇ ਹੀ ਸੋਹਣੇ ਨੇ ਪੂਰੇ। ਰੰਗ ਚੈੱਕ ਕਰ ਲਓ, ਲਾਈਟ ਵੇਟ ਕੁਆਲਿਟੀ ਹੈ, ਬਿਲਕੁਲ ਲਾਈਟ ਵੇਟ ਕੁਆਲਿਟੀ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਲਓ, ਰੰਗ ਬਹੁਤ ਸੋਹਣੇ ਨੇ। ਲਾਈਟ ਵੇਟ ਦੇ ਵਿੱਚ ਫੁੱਲ ਲੈਂਥ ਦਾ ਸ਼ਾਲ ਹੈ, ਸਵਾ ਦੋ ਮੀਟਰ ਕੱਟ ਰਹੂਗੀ। ਤਿੰਨੇ ਰੰਗ ਚੈੱਕ ਕਰ ਲਓ ਜੀ ਤੁਸੀਂ। ਹੁਣ ਰੇਟ ਸੁਣ ਲਓ ਜੀ, ਰੇਟ ਰਹੂ ਇਹਦਾ ਸਾਢੇ ਛੇ ਸੌ ਰੁਪਿਆ। ਮਾਰਕੀਟ ਦਾ ਰੇਟ ਹੈਗਾ ਇੱਕ ਹਜ਼ਾਰ ਪੰਜਾਹ, ਆਪਣੇ ਆਫਰ ਦੇ ਵਿੱਚ ਰੱਖਿਆ ਜੀ ਸਾਢੇ ਛੇ ਸੌ ਰੁਪਿਆ। ਜਲਦੀ ਤੋਂ ਜਲਦੀ ਆਰਡਰ ਕਰ ਦਿਓ ਜੀ, ਬਹੁਤ ਸੋਹਣੇ ਰੰਗ ਨੇ, ਇੰਗਲਿਸ਼ ਕਲਰ ਨੇ।